ਫਿਲੌਰ ਨੇੜਲੇ ਪਿੰਡ ਰਾਮਗੜ੍ਹ ਮੱਲਾ ਖੂਹੀਵਾਲਾ ਵਿੱਚ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਭਵਨ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਹਰ ਰੋਜ਼ ਦੀ ਤਰ੍ਹਾਂ ਸਵੇਰੇ ਰਣਜੀਤ ਕੌਰ ਜਦੋਂ ਭਵਨ ਦੇ ਦਰਵਾਜ਼ੇ ਖੋਲ੍ਹ ਕੇ ਅੰਦਰ ਮੱਥਾ ਟੇਕਣ ਲਈ ਗਈ ਤਾਂ ਉਸਨੇ ਦੇਖਿਆ ਕਿ ਅੰਦਰ ਦੇ ਗੱਲੇ ਟੁੱਟੇ ਪਏ ਸਨ ਅਤੇ ਸਰੀਆ ਵੱਖਰੀ ਪਈ ਹੋਈ ਸੀ। ਇਹ ਨਜ਼ਾਰਾ ਦੇਖ ਕੇ ਉਸਨੇ ਤੁਰੰਤ ਸ਼ੋਰ ਮਚਾਇਆ, ਜਿਸ ਤੇ ਨੇੜਲੇ ਘਰਾਂ ਦੇ ਰਹਿਣ ਵਾਲੇ ਲੋਕ ਮੌਕੇ ਤੇ ਇਕੱਠੇ ਹੋ ਗਏ। ਪਿੰਡ ਵਾਸੀਆਂ ਵੱਲੋਂ ਤੁਰੰਤ ਇਹ ਸੂਚਨਾ ਪਿੰਡ ਦੇ ਸਰਪੰਚ ਤੱਕ ਪਹੁੰਚਾਈ ਗਈ। ਸਰਪੰਚ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲਿਆ ਅਤੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਇੱਕ ਸੌ ਬਾਰਾਂ ਹੈਲਪਲਾਈਨ ਰਾਹੀਂ ਪੁਲਿਸ ਟੀਮ ਵੀ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕੀਤੀ। ਮਹੱਲਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਾਰਦਾਤ ਨੂੰ ਗੰਭੀਰਤਾ ਨਾਲ ਲੈ ਕੇ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਰਣਜੀਤ ਕੌਰ।
ਮਾਤਾ ਜੀ, ਪਤਾ ਲੱਗਾ ਤੁਸੀਂ ਹਰ ਰੋਜ਼ ਦੀ ਤਰ੍ਹਾਂ ਜਿਹੜਾ ਗੁਰਦੁਆਰਾ ਸਾਹਿਬ ਆ ਸੇਵਾ ਕਰਨ ਆਉਂਦੇ ਆ, ਵੀ ਗੇਟ ਦਾ ਬਾਹਰੋਂ ਜਿੰਦਾ ਲੱਗਾ ਹੋਇਆ ਹੈ, ਤੁਸੀਂ ਜਿੰਦਾ ਖੋਲਦੇ ਸੀ, ਕੀ ਸਾਰਾ ਮਾਮਲਾ?
ਹਾਂਜੀ। ਜਦੋਂ ਮੈਂ ਦੇਖਿਆ ਕਿ ਤਾਂ ਜਿੰਦਾ ਅੰਦਰ ਬਾਹਰਲਾ ਲੱਗਾ ਸੀਗਾ, ਤਾਂ ਮੈਂ ਜਿੰਦਾ ਬਾਹਰ ਖੋਲ ਕੇ ਤਾਂ ਮੈਂ ਪਾਣੀ ਛਿੜਕਣ ਲੱਗ ਪਈ ਹਾਂ, ਬੱਤੀਆਂ ਜਗਾਈਆਂ। ਬੱਤੀਆਂ ਜਗਾ ਕੇ ਜਦੋਂ ਦੇਖਿਆ ਤਾਂ ਅੰਦਰ ਖੁੱਲ੍ਹਾ ਸੀਗਾ। ਤਾਂ ਮੈਂ ਕਿਹਾ ਸਾਡੇ ਚਾਚਾ ਵੀ ਆਉਂਦਾ ਪਾਠ ਕਰਨ ਸਾਢੇ ਪੰਜ ਕੁ ਵਜੇ, ਮੈਂ ਕਿਹਾ ਉਹ ਲਾ ਗਿਆ ਵੀ ਬਾਹਰ ਭਾਂਡੇ ਪਏ, ਉਹ ਜਿੰਦਾ ਲਾ ਗਿਆ ਬਾਹਰਲਾ। ਤਾਂ ਜਦੋਂ ਮੈਂ ਲੱਗੀ ਮੱਥਾ ਟੇਕਣ, ਜੇ ਗੱਲਾ ਦੇਖਿਆ ਤਾਂ ਗੱਲਾ ਵਿੰਗਾ, ਤਾਂ ਉਦੋਂ ਮੈਂ ਨੱਠੀ ਬਾਹਰ ਨੂੰ, ਸਰੀਆ ਪਿਆ ਸੀ ਮੋਹਰੇ।
ਅੱਛਾ ਜੀ।
ਹਾਂਜੀ, ਇਹ ਨਹੀਂ ਦੇਖਿਆ ਵੀ ਮੈਂ ਜਿੰਦਾ ਲੱਗਾ ਆ ਗੱਲੇ ਨੂੰ ਜਾਂ ਨਹੀਂ ਲੱਗਾ। ਮੈਂ ਡਰ ਗਈ, ਮੈਂ ਕਿਹਾ ਕੋਈ ਮੇਰੇ ਨਾ ਮਾਰੇ, ਮੈਂ ਇਕੱਲੀ ਆ ਵੀ ਹਨੇਰਾ ਛੇ ਵਜੇ ਉਹ ਆ। ਹਾਂਜੀ। ਫਿਰ ਬਾਅਦ ਸਾਰੇ ਇਕੱਠੇ ਮੁਹੱਲੇ ਵਾਲੇ ਹੋ ਗਏ, ਸਾਰਿਆਂ ਨੂੰ ਮੈਂ ਦੱਸਿਆ ਵੀ ਇੱਦਾਂ ਇੱਦਾਂ ਹੋਈ ਆ, ਰੌਲਾ ਪਾਇਆ ਤਾਂ ਸਾਰੇ ਇਕੱਠੇ ਨਾ ਕੇ ਦੇਖਿਆ ਮੌਕਾ।
ਤਾਂ ਫਿਰ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ।
ਮਨਦੀਪ ਆਈ ਮੇਰਾ ਨਾਮ।
ਭਾਜੀ, ਕੀ ਮਾਮਲਾ ਪਤਾ ਲੱਗਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਆ ਵੀ ਰਾਤੀ ਇੱਥੇ ਜਿਹੜਾ ਚੋਰਾਂ ਵੱਲੋਂ ਦਸਤਕ ਦਿੱਤੀ ਗਈ ਹੈ, ਗੱਲਾਂ ਵਗੈਰਾ ਭੰਨਿਆ, ਕੀ ਮਾਮਲਾ?
ਹਾਂਜੀ। ਇਹ ਜੀ ਆਪਣੇ ਨਾ ਚਾਚੀ ਹੁਣੀ ਆ, ਆਪਣੇ ਮੇਨ ਗੇਟ ਦੀ ਚਾਬੀ ਉਹਨਾਂ ਦੇ ਕੋਲ ਹੁੰਦੀ ਆ ਤੇ ਸਾਡੇ ਇੱਥੇ ਪ੍ਰਧਾਨ ਸਾਹਿਬ ਆ, ਬਾਕੀ ਖਜ਼ਾਨਚੀ ਮੈਂ ਆ, ਸਾਰੀਆਂ ਚਾਬੀਆਂ ਮੇਰੇ ਕੋਲ ਹੁੰਦੀਆਂ ਗੱਲੇ ਦੀਆਂ ਸਾਰੀਆਂ। ਤੇ ਆਪਣੇ ਨਾ ਇੱਥੇ ਸਵੇਰੇ ਜਦੋਂ ਉਹਨਾਂ ਨੇ ਜਿੰਦਾ ਖੋਲ੍ਹਿਆ, ਜਿੰਦਾ ਖੋਲ੍ਹ ਕੇ ਜਦੋਂ ਉਹ ਅੰਦਰ ਆਏ ਆ ਤਾਂ ਉਹਨਾਂ ਨੇ ਗੱਲੇ ਦੇ ਕੋਲ ਇੱਕ ਮੋਟਾ ਛੇ ਸੱਤ ਸੂਤ ਦਾ ਸਰੀਆ ਜਿਹੜਾ ਹੁੰਦਾ ਮੋਟਾ, ਉਹ ਇੱਥੇ ਪਿਆ ਦੇਖਿਆ ਤੇ ਉਹਦੇ ਨਾਲ ਗੱਲਾ ਜਿਹੜਾ ਭੰਨਿਆ ਗਿਆ ਆ। ਉਹਦੀ ਚਾਦਰ ਵਿੰਗੀ ਕਰਕੇ ਉਹਦੇ ਵਿੱਚ ਪੈਸੇ ਕੱਢੇ ਗਏ ਆ ਤੇ ਬੈਕ ਸਾਈਡ ਦਾ ਜਿਹੜਾ ਲੋਕ ਹੁੰਦਾ ਉਹ ਵੀ ਪੱਟਿਆ ਗਿਆ ਉਹਦਾ। ਹਾਂਜੀ।
ਪਤਾ ਲੱਗਾ ਕੌਣ ਹੈ ਬੰਦਾ ਜਾਂ ਕਿੱਦਾਂ?
ਨਹੀਂ, ਇਹ ਕਿਸੇ ਸ਼ਰਾਰਤੀ ਅਨਸਰ ਦੇ ਕਿਸੇ ਦਾ ਕੰਮ ਆ ਕਿਸੇ ਦਾ।
ਜਿੱਦਾਂ ਕੈਮਰੇ ਲੱਗੇ ਆ, ਸੀਸੀਟੀਵੀ ਰਿਕਾਰਡਿੰਗ ਕੋਈ ਆਈ ਸਾਹਮਣੇ?
ਹਾਂਜੀ, ਸੀਸੀਟੀ ਕੈਮਰੇ ਲੱਗੇ ਤਾਂ ਸੀਗੇ ਹੀ ਆਪਣੇ, ਪਰ ਆਪਣਾ ਡੀਵੀਆਰ ਜਿਹੜਾ ਆ ਉਹ ਇੱਥੋਂ ਲੈ ਗਏ, ਨਾਲੇ ਲੈ ਕੇ ਗਏ ਆ ਉਹ। ਹਾਂਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦਾ ਹਜੇ ਕੋਈ ਇੱਦਾਂ ਕਹਿ ਨਹੀਂ ਸਕਦੇ ਜੀ ਆਪਾਂ, ਬਸ ਗੱਲੇ ਦੀ ਹੋਈ ਹੈ ਜੀ, ਨੁਕਸਾਨ ਗੱਲੇ ਦਾ ਹੀ ਹੋਇਆ, ਜਿਹੜੇ ਪੈਸੇ ਨਿਕਲੇ ਗੱਲੇ ਚੋਂ ਨਿਕਲੇ ਆ।
ਪੁਲਿਸ ਨੂੰ ਇਹਦੇ ਬਾਰੇ ਜਾਣਕਾਰੀ ਦੇ?
ਹਾਂਜੀ, ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀਗੀ ਸਵੇਰੇ ਮੈਂ ਤੇ ਕੰਪਲੇਂਟ ਲਿਖਾਈ ਸੀਗੀ ਤੇ ਉਹ ਹੁਣ ਆਏ ਸੀਗੇ ਅਫਸਰ।
ਮੌਕਾ ਦੇ ਕੇ?
ਹਾਂਜੀ, ਦੇਖ ਕੇ ਗਏ ਆ।
ਤੇ ਫਿਰ ਮੈਨੂੰ ਕਰੀਬ ਅੱਧਾ ਪੌਣਾ ਘੰਟਾ ਪਹਿਲਾਂ ਫੋਨ ਆਇਆ ਸਾਡੇ ਇੱਥੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ ਰਾਮਗੜ੍ਹ ਖੂਹੀ ਵਾਲੇ ਮੁਹੱਲੇ, ਵੀ ਇੱਥੇ ਜਿੰਦਾ ਤੋੜ ਕੇ ਕੋਈ ਚੋਰੀ ਚੋਰ ਚੋਰੀ ਚੋਰੀ ਕਰ ਗਿਆ। ਜਦੋਂ ਆ ਕੇ ਦੇਖਿਆ, ਉਹਨਾਂ ਨੇ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਮੁਲਾਜ਼ਮ ਆਏ ਸੀ ਥਾਣੇ ਤੋਂ, ਉਹ ਆਪਣਾ ਦੇਖ ਗਏ ਸਾਰਾ ਕੁਛ, ਮੌਕਾ ਦੇਖ ਕੇ ਗਏ ਅਤੇ ਉਹ ਦੇਖਿਆ ਗਿਆ ਕਿ ਜਿਹੜਾ ਗੁਰਦੁਆਰਾ ਸਾਹਿਬ ਦੀ ਗੋਲਕ ਆ ਉਹਨੂੰ ਤੋੜਿਆ ਹੋਇਆ, ਜਿੰਦੇ ਤੋੜੇ ਹੋਏ ਅਤੇ ਬਾਹਰੋਂ ਦਰਵਾਜ਼ੇ ਦਾ ਲੋਕ ਤੋੜਿਆ ਹੋਇਆ ਅਤੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ, ਕੁਛ ਪੈਸੇ ਕੱਢ ਕੇ ਲੈ ਗਿਆ। ਹੁਣ ਚਲੋ ਗਿਣਤੀ ਤਾਂ ਨਹੀਂ ਹੋ ਸਕਦੀ ਵੀ ਕਿੰਨੇ ਕੁ ਗੋਲਕ ਦੀ ਚੋ ਚੋਰੀ ਹੋਈ ਆ। ਉਹ ਜਾਂਦਾ ਹੋਇਆ ਹੁਣ ਉਹ ਪਰਲੀ ਸਾਈਡ ਤੋਂ ਬਾਹਰ ਨੂੰ ਰਸਤਾ ਹੈਗਾ ਅਤੇ ਉੱਧਰ ਨੂੰ ਉਤਰ ਕੇ ਚਲਾ ਗਿਆ ਅਤੇ ਇੱਥੇ ਜਿਹੜਾ ਕੈਮਰੇ, ਸੀ ਸੀ ਟੀ ਵੀ ਕੈਮਰੇ ਵਗੈਰਾ ਲੱਗੇ ਆ।
ਇੱਕ ਬਿਜਲੀ ਵਾਲੀ ਤਾਰ ਲਮਕਦੀ ਆ ਉਹਦੇ ਨਾਲ।
ਹਾਂ, ਉਹਦੇ ਉਹਦੇ ਰਾਹੀਂ ਥੱਲੇ ਉਤਰ ਕੇ, ਥੱਲੇ ਹੁਣ ਘਾਟੀ ਹੈਗੀ ਆ, ਖੇਤ ਖੂਤ ਹੈਗੇ, ਸ਼ਾਇਦ ਉੱਧਰ ਨੂੰ ਦੌੜ ਗਿਆ ਅਤੇ ਉਹ ਡੀ ਵੀ ਆਰ ਵਗੈਰਾ ਲੱਗਿਆ ਹੋਇਆ ਸੀ, ਡੀ ਵੀ ਆਰ ਵਗੈਰਾ ਵੀ ਲਾਹ ਕੇ ਲੈ ਗਿਆ। ਹੁਣ ਇਹ ਬੰਦਾ ਹੋ ਤਾਂ ਸਕਦਾ ਇੱਥੇ ਜਾਣ ਜਾਣਕਾਰ, ਦੂਸਰਾ ਕੋਈ ਇੱਦਾਂ ਆ ਨਹੀਂ ਸਕਦਾ, ਹੋਰ ਕੋਈ ਰਸਤਾ ਹੈ ਨਹੀਂ ਇੱਧਰ ਜਿਹੜਾ ਕੋਈ ਜਾਣਕਾਰ ਹੈਗਾ। ਆਲੇ ਦੁਆਲੇ ਗੁਰਦੁਆਰੇ ਦੀਆਂ ਕੰਧਾਂ ਵੀ ਉੱਚੀਆਂ ਹੈਗੀਆਂ, ਉੱਪਰ ਕੰਮ ਕੰਮ ਵਗੈਰਾ ਵੀ ਚੱਲਦਾ ਪਿਆ। ਹੁਣ ਦੇਖਦੇ ਆਪਣੇ ਤੌਰ 'ਤੇ ਵੀ ਬੰਦੇ ਨੂੰ ਦੇਖਦੇ ਹਾਂ, ਬਾਕੀ ਪੁਲਿਸ ਕੀ ਕਾਰਵਾਈ ਕਰਦੀ ਹੈ ਉਹ ਅੱਗੇ।
ਕੋਈ ਲਾਗੇ ਛਾਗੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ ਹੋਇਆ?
ਹਾਂਜੀ, ਉਹ ਦੇਖ ਰਹੇ, ਸਾਰਾ ਕੁਛ ਦੇਖ ਰਹੇ।
ਕੀ ਮੰਗ ਕੀ ਹੈ?
ਮੰਗ ਇਹ ਆ ਵੀ ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਆ ਵੀ ਰਾਤ ਬਰਾਤੇ ਵੀ ਜਿਹੜੀ ਇਹਨਾਂ ਦੀ ਪੁਲਿਸ ਦੀ ਗਸ਼ਤ ਆ ਉਹ ਵਧਾਈ ਜਾਵੇ। ਹੁਣ ਅੱਗੇ ਠੰਡ ਆ, ਠੰਡ ਦੇ ਟਾਈਮ 'ਚ ਫਿਰ ਧੁੰਦਾਂ ਵਗੈਰਾ ਪੈਣੀਆਂ, ਇਹ ਵਾਰਦਾਤਾਂ ਵੱਧ ਸਕਦੀਆਂ, ਕਈ ਬੇਅਦਬੀ ਦੀ ਮਨਸ਼ਾ ਲੈ ਕੇ ਵੀ ਆ ਸਕਦੇ ਆ। ਪਰ ਇਹੀ ਆ ਵੀ ਪਰਮਾਤਮਾ ਦੀ ਮਿਹਰ ਕਰਕੇ ਇਹ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈਗੀ। ਪਰ ਕੋਈ ਵੀ ਜਿਹੜਾ ਚੋਰ ਆ ਜਾਂ ਨਸ਼ੇੜੀ ਆ, ਉਹਨੂੰ ਤਾਂ ਨਹੀਂ ਪਤਾ ਹੈਗਾ, ਉਹਨੂੰ ਤਾਂ ਆਪਣਾ ਨਸ਼ੇ ਦੀ ਪੂਰਤੀ ਲਈ ਇਹ ਸਭ ਕੁਛ ਕਰਨਾ ਹੀ, ਕੁਛ ਹੋਰ ਕੁਛ ਚੱਕ ਕੇ ਲੈ ਜਾਂਦਾ। ਕੀਮਤੀ ਚੀਜ਼ ਦੀ ਉਹਨੂੰ ਚੱਕ ਕੇ ਲਿਜਾ ਕੇ ਵੇਚਣੀ ਆ ਆਪਣੇ ਨਸ਼ੇ ਦੀ ਪੂਰਤੀ ਲਈ, ਹੋਰ ਤਾਂ ਹੈ ਨਹੀਂ ਉਹਨਾਂ ਕੋਲ।